ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਪਹੁੰਚੇ ਹੋਏ ਸੀ ਮੇਲੇ ਜਾਗਦੇ ਜੁਗਨੂਆਂ 'ਚ ਤੇ ਉੱਥੇ ਭਾਈ ਅਮਰਦੇਵ ਸਿੰਘ ਸਾਨੂੰ ਮਿਲੇ ਨੇ ਤੇ ਇਹ ਰਾਈਡ ਕਰਦੇ ਨੇ ਮੋਟਰਸਾਈਕਲ ਤੇ, ਤੇ ਪਿੱਛੇ ਜਿਹੇ ਵੀ ਇਹ ਜਾ ਕੇ ਆਏ ਆ ਕਈ ਥਾਵਾਂ ਤੇ। ਅਸੀਂ ਗੱਲਬਾਤ ਕਰਾਂਗੇ ਵੀ ਇਹ ਕਿੱਥੇ ਕਿੱਥੇ ਗਏ ਸੀ ਤੇ ਇਹਨਾਂ ਦੇ ਮਨ 'ਚ ਕਿਵੇਂ ਇਹ ਸ਼ੌਂਕ ਪੈਦਾ ਹੋਇਆ। ਸਵਾਗਤ ਕਰਦੇ ਹਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਜੀ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅੱਛਾ, ਸਭ ਤੋਂ ਪਹਿਲਾਂ ਇਹ ਦੱਸੋ ਵੀ ਤੁਸੀਂ ਮਨ 'ਚ ਕਿਵੇਂ ਖਿਆਲ ਆਇਆ ਇਹਦਾ ਰਾਈਡ ਬਾਰੇ?
ਮਨ 'ਚ ਖਿਆਲ ਤਾਂ ਰਾਈਡ ਬਾਰੇ ਪਹਿਲਾਂ ਤੋਂ ਹੀ ਸੀਗਾ।
ਅੱਛਾ।
ਜਿਵੇਂ ਘਰ ਦੇ ਰੁਝੇਵਿਆਂ ਦੇ ਵਿੱਚ ਨਹੀਂ ਨਿਕਲਿਆ ਜਾਂਦਾ ਹੁੰਦਾ।
ਅੱਛਾ।
ਉਹ ਜਿਵੇਂ ਦਬਿਆ ਰਿਹਾ ਸੀਗਾ। ਫਿਰ ਹੁਣ ਮੈਨੂੰ 3 ਕੁ ਸਾਲ ਹੋ ਗਏ, ਮੌਕਾ ਮਿਲਿਆ ਤੇ ਹੁਣ ਮੈਂ ਉਹਦਾ ਫਾਇਦਾ ਉਠਾ ਰਿਹਾ।
ਕੀ ਕੰਮ ਕਰਦੇ ਹੋ ਵੈਸੇ ਤੁਸੀਂ?
ਹਾਂ, ਵੈਸੇ ਮੈਂ ਫੋਰਮੈਨ ਸੀਗਾ ਕੰਬਾਈਨਾਂ ਦਾ।
ਅੱਛਾ।
ਤੇ
ਤੇ ਪੂਰਾ ਫਿਰ ਕੰਮ ਨੂੰ ਛੱਡ ਕੇ ਕਿੰਨੀ ਕੁ ਉਮਰ 'ਚ ਪਹਿਲੀ ਵਾਰ ਤੁਸੀਂ ਗਏ? 3 ਸਾਲ ਪਹਿਲਾਂ ਮੰਨ ਲਓ।
ਮੈਂ 2022 ਚ ਲਿਆ ਸੀ ਮੋਟਰਸਾਈਕਲ 8ਵੇਂ ਮਹੀਨੇ ਚ।
ਅੱਛਾ।
ਉਹ 9ਵੇਂ ਚ ਸ਼ੁਰੂ ਕਰਤੀ ਸੀ, ਲੇਹ ਲਦਾਖ ਕਰਿਆ ਸੀ।
ਅੱਛਾ, 22 ਚ।
ਹਾਂ।
ਕਿਹੜਾ ਮੋਟਰਸਾਈਕਲ ਲਿਆ ਜੀ?
ਕਲਾਸਿਕ ਬੁਲਟ ਆ ਜਿਹੜਾ।
ਅੱਛਾ, ਕਿੰਨੇ ਦਾ ਆਉਂਦਾ ਜੀ ਇਹ?
ਉਦੋਂ 2,60,000 ਦਾ ਆਇਆ ਸੀ।
ਅੱਛਾ, ਕਿੰਨੀ ਐਵਰੇਜ ਹੁੰਦੀ ਇਹਦੀ?
ਇਹਦੀ 45 ਕਿਲੋਮੀਟਰ ਦੀ ਐਵਰੇਜ।
22 ਚ, 2022 ਚ 9ਵੇਂ ਮਹੀਨੇ ਗਏ ਤੇ ਉਹ ਕਿਹੜਾ ਕਿਹੜਾ ਏਰੀਆ ਕੀਤਾ, ਕਿੰਨੇ ਕੁ ਦਿਨ ਲੱਗੇ?
ਲੇਹ ਲਦਾਖ ਕਰਕੇ ਆਇਆ ਸੀ ਮੈਂ 17 ਦਿਨਾਂ ਦੇ ਵਿੱਚ। ਪੂਰਾ ਲੇਹ ਲਦਾਖ, ਓਮਲਿੰਗਲਾ, ਜਿੰਨੀਆਂ ਉੱਚੀਆਂ ਪਹਾੜੀਆਂ, ਜਿੰਨੇ ਲਾ, ਜਿੰਨੇ ਦਰੇ ਨੇ ਉਹ। ਪਹਿਲਾ ਰਾਈਡ ਸੀ, ਇਕੱਲਾ ਹੀ ਗਿਆ ਸੀ, ਸੋਲੋ ਹੀ ਕਰਦਾ ਮੈਂ।
ਜਾਣ ਵੇਲੇ ਕੀ ਕੀ ਗੱਲਾਂ ਦਾ ਧਿਆਨ ਰੱਖਿਆ ਜਾਂ ਕੋਈ ਸਰਚ ਕਰਕੇ ਦੇਖਿਆ, ਕਿਤਾਬ ਪੜ੍ਹੀ, ਪੁੱਛਿਆ, ਹੋਰ ਕੁਛ?
ਜਿਹੜੇ ਮੁੰਡੇ ਨੇ ਮੈਨੂੰ ਆਹ ਰਾਈਡ ਗੀਅਰ ਵਗੈਰਾ ਬੈਗ ਦਿੱਤੀ ਸੀ, ਉਹ ਕਹਿੰਦਾ, "ਭਾਜੀ ਕਿੱਧਰ ਜਾਣਾ?" ਮੈਂ ਕਿਹਾ ਵੀ ਮੈਨੂੰ ਨਹੀਂ ਪਤਾ ਕਿੱਧਰ ਜਾਣਾ ਵੀ, ਪਰ ਮੈਂ ਜਾਣਾ। ਉਹ ਕਹਿੰਦਾ, "ਮੈਂ ਬਣਾ ਦਾਂ।"
ਹਾਂ।
ਮੈਂ ਕਿਹਾ, "ਤੂੰ ਬਣਾ ਦੇ।" ਕਹਿੰਦਾ, "ਲੇਹ ਲਦਾਖ ਦਾ ਬਣਾ ਦਾਂ।" ਮੈਂ ਕਿਹਾ, "ਲੇਹ ਲਦਾਖ ਦਾ ਬਣਾ ਦੇ।"
ਉਹ ਕੌਣ ਸੀ ਮੁੰਡਾ?
ਉਹ ਰਿਸ਼ੀ ਰਾਈਡਰ ਕੈਫੇ ਆ ਉਹਦਾ, ਵੀ ਉਹ ਵੀ ਰਾਈਡਰ ਆ।
ਅੱਛਾ, ਉਹਨੇ ਬਣਾਤਾ ਰੂਟ?
ਰੂਟ ਬਣਾਤਾ, ਮੈਂ ਟੈਂਕੀ ਦੇ ਮੂਹਰੇ ਰੱਖ ਲਿਆ।
ਅੱਛਾ।
ਜਿੰਨਾ ਉਹਨੇ ਰੂਟ ਬਣਾਇਆ ਸੀ, ਉਹ ਤੋਂ ਡੇਢ ਅੱਧ ਪਰਾਂ ਕਰਿਆ।
ਅੱਛਾ।
ਓਮਲਿੰਗਲਾ ਸਭ ਤੋਂ ਮੁਸ਼ਕਲ ਹੈ। ਉੱਚਾ ਨਾ, 19,024 ਫੁੱਟ ਦੀ ਉਚਾਈ ਆ, ਮਾਊਂਟ ਐਵਰੈਸਟ ਦਾ ਬੇਸ ਕੈਂਪ ਦੇ ਬਰਾਬਰ।
ਮੁਸ਼ਕਲਾਂ ਕੀ ਕੀ ਆਈਆਂ?
ਠੰਡ ਸੀ ਬਸ ਉੱਥੇ, ਹੋਰ ਕੋਈ ਮੁਸ਼ਕਲ ਨਹੀਂ ਆਈ।
ਠੰਡ ਸੀ?
ਹਾਂ, ਜ਼ਿਆਦਾ।
ਕਿੰਨੀ ਠੰਡ ਹੁੰਦੀ ਹੈ?
ਬਹੁਤ ਜ਼ਿਆਦਾ। ਹੱਥ ਔਰ ਪੈਰਾਂ ਨੂੰ।
ਹੱਥ ਤੇ ਪੈਰਾਂ ਨੂੰ ਲੱਗਦੀ ਹੈ।
ਹਾਂ, ਦੇਖੋ, ਮੈਨੂੰ ਹੁਣ ਕਹੇ ਵੀ ਤੂੰ ਤੇ ਓਮਲਿੰਗਲਾ ਜਾਣਾ, ਹੁਣ ਮੈਂ ਸੋਚੂੰਗਾ।
ਕਾਰਨ?
ਉਦੋਂ ਪਤਾ ਹੀ ਨਹੀਂ ਸੀ।
ਅੱਛਾ, ਜੋ ਚੀਜ਼ ਬਾਰੇ ਪਤਾ ਨਹੀਂ ਹੁੰਦਾ, ਬੰਦਾ ਚਲਾ ਜਾਂਦਾ ਨਾ।
ਉਹ ਤੇ ਮੈਂ ਉਹਨੂੰ ਫੋਨ ਕਰਿਆ, ਮੈਂ ਕਿਹਾ, ਯਾਰ, ਜਦੋਂ ਮੈਂ ਮੋਟਰਸਾਈਕਲ ਸਟੈਂਡ ਤੇ ਲਾਉਣਾ ਜਾਂ ਕੁਛ ਖਾਣਾ, ਮੈਨੂੰ ਸਾਹ ਚੜ੍ਹਦਾ।
ਹਾਂ।
ਕਹਿੰਦਾ, ਇੱਥੇ ਆਕਸੀਜਨ ਘੱਟ ਹੈ।
ਹਾਂ।
ਪਰ ਮੈਨੂੰ ਪਤਾ ਹੀ ਨਹੀਂ ਸੀ ਆਕਸੀਜਨ ਘੱਟ ਆ।
ਅੱਛਾ।
ਹੁਣ ਜੇ ਤੁਹਾਨੂੰ ਕੋਈ ਦੱਸ ਦੇ ਵੀ ਉੱਥੇ ਆਕਸੀਜਨ ਘੱਟ ਆ, ਉੱਥੇ ਆਏ ਆ, ਤੇ ਤੁਹਾਡੀ ਅੱਧਾ ਤਾਂ ਉਵੇਂ ਹੀ ਖਤਮ ਹੋ ਜਾਂਦਾ।
ਹਾਂ, ਬੰਦਾ ਮਾਨਸਿਕਤਾ ਸੋਚਣ ਲੱਗ ਜਾਂਦਾ ਨਾ।
ਜਦੋਂ ਉਹਨੂੰ ਮੈਂ ਆ ਕੇ ਦੱਸਿਆ ਵੀ ਓਮਲਿੰਗਲਾ ਕਰਿਆ, ਕਹਿੰਦਾ, ਭਾਜੀ, ਮੈਂ ਤਾਂ ਅਜੇ ਸੋਚਦਾ 5 ਸਾਲ ਹੋ ਗਏ, ਵੀ ਤੂੰ ਕਰ ਵੀ ਆਇਆ।
ਅੱਛਾ।
ਹਾਂ,
ਨਹੀਂ, ਕਈ ਵਾਰੀ ਤਾਂ ਪ੍ਰੋਪਰ ਦੇਖਦੇ ਆ ਨਾ ਬੰਦੇ, ਮੌਸਮ ਦੇਖਦੇ ਆ, ਉੱਥੋਂ ਦਾ ਖਾਣ ਪੀਣ ਦੇਖਦੇ ਆ, ਰੂਟ ਦੇਖਦੇ ਆ।
ਮੈਨੂੰ ਕੁਛ ਮੈਨੂੰ ਕੁਛ ਨਹੀਂ ਸੀ ਪਤਾ।
ਅੱਛਾ।
ਸਿੱਧਾ ਮੈਂ ਇੱਥੋਂ ਪਠਾਨਕੋਟ ਰਾਤ ਕੱਟੀ, ਉੱਥੋਂ ਮੋਟਰਸਾਈਕਲ ਦੱਬਿਆ ਤਾਂ ਸਿੱਧਾ ਡਲ ਝੀਲ ਤੇ ਚਲਿਆ ਗਿਆ ਰਾਤ ਨੂੰ 7 ਵਜੇ ਸ਼ਾਮ ਨੂੰ। ਉੱਥੋਂ ਕਾਰਗਿਲ ਹੋ ਕੇ ਲੇਹ ਲਦਾਖ।
ਪੂਰਾ ਘੁੰਮਦਾ ਉਹ ਸਾਰਾ ਹੀ।
ਠੀਕ ਹੈ। ਕਿੱਦਾਂ ਦੇ ਲੋਕ ਸੀ ਉੱਧਰ?
ਇਮਾਨਦਾਰ ਲੋਕ ਨੇ ਬਹੁਤ।
ਅੱਛਾ, ਜੰਮੂ ਕਸ਼ਮੀਰ ਚ?
ਹਾਂ, ਤੇ ਮਤਲਬ ਉੱਥੇ ਦੋ ਜਗ੍ਹਾ ਹੀ ਮੈਂ ਕੈਂਪਿੰਗ ਕਰੀ ਹੈ। ਮੈਂ ਉਹਦਾ ਮੇਰਾ ਆਪਦਾ ਸਮਾਨ ਸੀਗਾ, ਲੈ ਕੇ ਗਿਆ ਮੈਂ ਸਾਰਾ। ਤੇ ਬਾਕੀ ਤਾਂ ਹੋਮ ਸਟੇ ਮਿਲ ਜਾਂਦੇ ਆ ਸਸਤੇ ਵਿੱਚ, ਖਾਣਾ ਵੀ ਦੇ ਦਿੰਦੇ ਆ 700 ਦਾ, 600 ਦਾ, ਤੇ ਰੋਟੀ ਪਾਣੀ ਰਾਤ ਦੀ ਤੇ ਸਵੇਰ ਦੀ। ਵਧੀਆ ਲੋਕ ਨੇ। ਹਿਮਾਚਲ ਦੇ ਵਿੱਚ ਜਿੰਨੇ ਵੀ ਆ ਜਾਂ ਲੇਹ ਲਦਾਖ ਦੇ ਵਿੱਚ ਜਿੰਨੇ ਲੋਕ ਆ, ਇਮਾਨਦਾਰ ਲੋਕ।
ਠੀਕ ਹੈ।
ਹੈਲਪ ਕਰਦੇ ਆ, ਭਾਜੀ ਭਾਜੀ ਉਹ ਕਰਦੇ ਫਿਰਦੇ ਆ।
ਕੋਈ ਮੁਸ਼ਕਲ ਆਈ, ਟਾਇਰ ਪੈਂਚਰ ਜਾਂ ਮੋਟਰਸਾਈਕਲ ਜਾਂ ਕੁਛ?
ਅੱਜ ਤੱਕ ਨਹੀਂ ਆਈ। 45 60,000 ਚਲਾਦਾ, ਕਦੇ ਪੈਂਚਰ ਹੀ ਨਹੀਂ ਹੋਇਆ।
ਪਹਿਲਾਂ ਉਹ ਤੁਸੀਂ ਦੇਖ ਗਏ, ਉੱਥੋਂ ਬਾਅਦ ਦੂਸਰਾ?
ਦੂਸਰਾ ਇੱਧਰ ਮੈਂ ਧਰਮਸ਼ਾਲਾ ਬੰਨੀ ਕਰਿਆ। ਇਹ ਪਹਾੜੀ ਏਰੀਆ ਕਾਫੀ ਕਰਿਆ ਮੈਂ ਇੱਧਰ, ਤੇ ਫਿਰ ਲਾਹੌਲ ਸਪੀਤੀ ਕਰਿਆ, ਜਿਹੜਾ ਸਭ ਤੋਂ ਮੁਸ਼ਕਲ ਦੋ ਨੇ। ਇੱਕ ਤਾਂ ਲੇਹ ਲਦਾਖ ਵਾਲਾ, ਇੱਕ ਲਾਹੌਲ ਸਪੀਤੀ ਵਾਲਾ। ਇਹ ਮੈਂ ਪਹਿਲਾਂ ਕਰਤੇ।
ਇਹ ਕਿੰਨੇ ਦਿਨਾਂ ਦਾ ਸੀ?
ਇਹ ਮੇਰਾ ਸੀਗਾ 14 ਦਿਨ ਦਾ। ਤੁਹਾਡੇ ਬਠਿੰਡੇ ਦੇ ਗਿੱਲ ਔਨ ਵੀਲ ਵੀ ਮੈਨੂੰ ਉੱਥੇ ਮਿਲਿਆ, ਗੁਰਪ੍ਰੇਮ ਲਹਿਰੀ ਵੀ ਮੈਨੂੰ ਕਾਜ਼ਾ ਮਿਲਿਆ ਤੇ ਜਦੋਂ ਉੱਧਰ ਕਰਕੇ ਆਇਆ।
ਘਰ ਵਾਲੇ ਕੀ ਸੋਚਦੇ ਆ ਵੀ?
ਮੈਂ ਦੱਸਦਾ ਹੀ ਨਹੀਂ।
ਅੱਛਾ।
ਮੇਰੀ ਬੇਟੀ ਇੱਕ ਇੰਗਲੈਂਡ ਆ, ਉਹਨੂੰ ਦੱਸ ਦਿੰਦਾ ਹੁੰਦਾ, ਇੱਕ ਵੀ ਟੀਚਰ ਆ ਇੱਥੇ, ਤੇ ਉਹਨਾਂ ਨੂੰ ਮੈਂ ਦੱਸ ਦਿੰਦਾ ਵੀ ਮੈਂ ਵੀ ਚੱਲਿਆ।
ਘਰ ਵਾਲੇ ਨੂੰ ਨਹੀਂ?
ਨਾ, ਉਹ ਤਾਂ ਫਿਰ ਕਿਤੇ ਵੀਡੀਓ ਦੇਖ ਲੈਂਦੇ ਆ, ਮੰਮੀ ਡੈਡੀ ਫਿਰ ਚਲਿਆ ਗਿਆ, ਫਿਰ ਭੱਜ ਗਿਆ। ਉਹ ਮੈਂ ਦੱਸਦਾ ਹੀ ਨਹੀਂ।
ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਉਮਰ ਦਾ ਜੇ ਕੁਝ ਵੀ ਨਹੀਂ, 71 ਆ।
ਕਮਾਲ ਆ, ਹੈਂ?
71 ਸਾਲ ਦੀ ਉਮਰ ਹੈ।
ਅੱਛਾ ਜੀ। ਹੁਣ ਫਿਰ ਕਿੱਥੇ ਜਾ ਕੇ ਲਾਸਟ ਟਾਈਮ?
ਹੁਣ ਮੈਂ ਗਿਆ ਸੀਗਾ ਆਪਣੇ ਗੁਰੂ ਗੋਬਿੰਦ ਸਿੰਘ ਮਾਰਗ ਕਰਕੇ ਆਇਆ।
ਅੱਛਾ।
ਆਗਰਾ, ਗਵਾਲੀਅਰ, ਇੰਦੌਰ, ਨਾਂਦੇੜ ਸਾਹਿਬ, ਹਜ਼ੂਰ ਸਾਹਿਬ ਤੇ ਅੱਗੇ ਬਿਦਰ, ਨਾਨਕ ਝੀਰਾ, ਉਦੋਂ ਅੱਗੇ ਹੈਦਰਾਬਾਦ, ਗੁਰਦੁਆਰਾ ਸਾਹਿਬ ਉੱਥੇ ਬੰਜਾਰੇ ਸਿੱਖਾਂ ਦਾ, ਉੱਥੇ ਰਾਤ ਰਹਿ ਕੇ ਆਇਆ ਮੈਂ। ਉਹ ਤੇਲੰਗਾਨਾ ਦੇ ਵਿੱਚ ਪੈਂਦਾ। ਉੱਥੋਂ ਫਿਰ ਮੈਂ ਵਾਪਸ ਜਿੰਨੇ ਗੁਰਦੁਆਰਾ ਸਾਹਿਬ ਸੀਗੇ ਆਸ-ਪਾਸ ਜਿੰਨੇ, ਸਾਰੇ ਕਰ ਆਇਆ। ਪੰਜੇ ਤਖਤ ਵੀ ਕਰਤੇ, ਪੰਜ ਪਿਆਰਿਆਂ ਚੋਂ ਚਾਰ ਪਿਆਰਿਆਂ ਦਾ ਤਾਂ ਮੈਂ ਜਾਇਆ ਜਗ੍ਹਾ। ਭਾਈ ਮੋਹਕਮ ਸਿੰਘ ਦਵਾਰਕਾ ਦੇ ਉੱਥੇ ਵੀ ਜਾਇਆ।
ਅੱਛਾ, ਕਿੰਨਾ ਖਰਚਾ ਹੋਇਆ ਤੁਹਾਡਾ ਜੀ?
ਖਰਚ ਦਾ ਤਾਂ ਕਦੇ ਹਿਸਾਬ ਨਹੀਂ, ਜਿਵੇਂ ਹੁਣ ਮੈਂ 20,000 ਰੁਪਇਆ ਲੈ ਕੇ ਗਿਆ ਸੀਗਾ। 5000 ਮੇਰੇ ਕੋਲ ਬਚ ਗਿਆ, 15,000 ਖਰਚਾ ਆਇਆ। ਰੋਟੀ ਪਾਣੀ ਤੇ ਤਾਂ 100-200 ਰੁਪਇਆ ਲੱਗਿਆ ਹੋਊਗਾ।
ਗੁਰਦੁਆਰਾ ਸਾਹਿਬ ਹੀ ਰੁਕੇ?
ਹੁਣ ਮੈਨੂੰ ਹਿਸਾਬ ਆ ਗਿਆ ਨਾ।
ਅੱਛਾ।
ਸਮਝੇ ਗੱਲ ਕਿ ਨਹੀਂ? ਪਹਿਲਾਂ 1000 ਰੁਪਏ, 1200, 1500 ਲੱਗਦਾ ਸੀ, ਹੁਣ ਮੈਂ 200 ਨਾਲ ਵੀ ਸਾਰ ਲੈਂਦਾ।
ਕਿਵੇਂ?
ਟੈਂਟ ਹੈਗਾ ਮੇਰੇ ਕੋਲ, ਨਹੀਂ ਜਗ੍ਹਾ ਮਿਲਦੀ।
ਟੈਂਟ ਲਾ ਲੈਂਦੇ ਹੋ?
ਟੈਂਟ ਲਾ ਲੈਣਾ, ਚਾਹ ਪਾਣੀ ਤੇ ਰੋਟੀ ਪਾਣੀ ਦਾ ਮੇਰੇ ਕੋਲ ਜੁਗਾੜ ਹੈਗਾ ਨਾਲ ਬਾਈਕ ਦੇ ਉੱਤੇ।
ਛੋਟਾ ਸਿਲੰਡਰ ਵਗੈਰਾ?
ਉਹ ਸਾਰਾ ਕੁਝ ਰੱਖਿਆ ਹੈ ਮੇਰੇ ਕੋਲ। ਤੇ ਇਹ ਹਿਮਾਚਲ ਦਾ ਤਾਂ ਕਾਫੀ ਏਰੀਆ ਮੈਂ ਜਿੱਬੀ ਜਲੌਰੀ ਪਾਸ ਹੋ ਗਿਆ, ਮਨੀਕਰਨ ਹੋ ਗਿਆ, ਕਲਗਾ ਪੁਲਗਾ ਟੁਲਗਾ।
ਇੰਨੀ ਉਮਰ 'ਚ ਬੰਦਾ ਹੋਰ ਕੁਝ ਕਰਦਾ, ਘਰੇ ਰਹਿੰਦਾ ਜਾਂ ਹੋਰ ਚੀਜ਼ਾਂ ਹੁੰਦੀਆਂ। ਤੁਸੀਂ ਰਾਈਡ ਕਰ ਰਹੇ ਹੋ, ਮੋਟਰ ਚਲਾ ਰਹੇ ਹੋ, ਤਾਂ ਤੁਸੀਂ ਉਹਨਾਂ ਨਾਲੋਂ ਵੱਖਰਾ ਕੀ ਸਮਝਦੇ ਹੋ? ਤੁਹਾਡੇ 'ਚ ਕੀ ਬਦਲਾਅ ਆਇਆ ਜਾਂ ਕੀ ਆਪਦੇ ਕੀ ਇੰਪਰੂਵਮੈਂਟ ਕੀ ਹੈ?
ਸੁਭਾਅ 'ਚ, ਇੱਕ ਤਾਂ ਸੁਭਾਅ ਚੇਂਜ ਹੋ ਗਿਆ।
ਕਿਵੇਂ ਜੀ?
ਮੇਰਾ ਜਿਵੇਂ ਅੱਗੇ ਮੇਰੀ ਬੋਲੀ ਸੀ, ਕੀ ਕਹਿੰਦਾ, ਟਾਇਰਡ ਜਾਂ ਕਰਖਤ।
ਅੱਛਾ।
ਇੱਕ ਨਿਮਰਤਾ ਆ ਗਈ, ਇੱਕ ਸਹਿਜ ਆ ਗਿਆ, ਕਾਹਲੀ ਮਨ ਤੋਂ ਖਤਮ ਹੋ ਗਈ ਜਮਾਂ ਹੀ। ਕੋਈ ਵੀ ਆ ਅੱਗੇ ਅਗਲੇ ਨੂੰ ਅੱਖਾਂ ਕੱਢਦੇ ਸੀ, ਹੁਣ ਨਿਮਰਤਾ ਨਾਲ ਆਪੇ ਹੀ ਹੱਥ ਜੁੜ ਜਾਂਦੇ ਨੇ।
ਕਾਰਨ ਉਹਦੇ ਪਿੱਛੇ?
ਇਹ ਸਫ਼ਰ।
ਨਹੀਂ, ਉਹ ਤੋਂ ਸਫ਼ਰ ਨੇ ਕਿਵੇਂ ਸਿਖਾਇਆ ਇਹ?
ਲੋਕਾਂ ਨਾਲ ਮਿਲ ਵਰਤਣਾ ਵੀ।
ਕਿੰਨੇ ਚੰਗੇ ਲੋਕ ਆ?
ਹੈਂ? ਵੀ ਜਿਹੜਾ ਇਹ ਦਾਇਰਾ ਜਿਹਦੇ ਚ ਰਹਿੰਦੇ ਸੀਗੇ, ਇਹਦੇ 'ਚ ਤਾਂ ਤੁਹਾਡੇ ਵਰਗੇ ਹੀ ਨੇ ਤੇ ਬਾਹਰ ਤੁਹਾਡੇ ਵਰਗੇ ਥੋੜੀ ਨੇ। ਰੰਗ ਬਰੰਗੀ ਦੁਨੀਆ, ਕੁਦਰਤ ਰੰਗ ਬਰੰਗੀ ਹੈ। ਜਾਣੀ ਜਿਹੜਾ ਮਾਨਸਿਕ ਤੌਰ ਤੇ ਮੈਨੂੰ ਸੰਤੁਸ਼ਟੀ ਮਿਲੀ ਆ, ਉਹ 60 ਸਾਲਾਂ ਚ ਨਹੀਂ, 70 ਚ ਨਹੀਂ ਮਿਲੀ ਨਹੀਂ, ਜਿਹੜੀ ਤਿੰਨਾਂ ਸਾਲਾਂ ਚ ਮਿਲੀ। ਇਹ ਫਰਕ ਸਫ਼ਰ ਦਾ ਵੀ ਜਾਂਦੇ ਆ ਨਾ ਬਾਹਰ ਤੇ ਬਹੁਤ ਮਤਲਬ ਕੁਦਰਤ ਦੇ ਨੇੜੇ ਰਹਿੰਦੇ ਆ, ਸਭ ਤੋਂ ਵੱਡੀ ਗੱਲ ਇਹ ਹੈ। ਤੇ ਕੁਦਰਤ ਹੈਲਪ ਬਹੁਤ ਕਰਦੀ ਹੈ।
ਮੋਟਰਸਾਈਕਲ ਦਾ ਵੀ ਕੋਈ ਫਰਕ ਹੁੰਦਾ ਜੀ, ਬੁਲਟ ਚੱਲੂ ਜਾਂ ਹੋਰ ਨਹੀਂ ਚੱਲਦਾ?
ਨਹੀਂ, ਵੈਸੇ ਤਾਂ ਲੋਕ ਸਕੂਟਰੀਆਂ ਵੀ ਲਈ ਫਿਰਦੇ ਨੇ, ਪਰ ਮੈਨੂੰ ਡਿਸਕ ਦੀ ਪ੍ਰੋਬਲਮ ਸੀਗੀ 35 ਸਾਲ ਤੋਂ, 40 ਸਾਲ ਤੋਂ ਡਿਸਕ ਦੀ। ਤੇ ਲੇਹ ਲਦਾਖ ਮੈਂ ਬੈਲਟ ਵੀ ਲੈ ਕੇ ਗਿਆ ਸੀ ਬਾਈਕ ਵਾਲੀ, ਮੇਰੀ ਡਿਸਕ ਵੀ ਖਤਮ ਹੋ ਗਈ, ਦਰਦ ਖਤਮ ਹੋ ਗਿਆ, ਕੋਈ ਦਵਾਈ ਨਹੀਂ, ਕੁਛ ਨਹੀਂ। ਹੁਣ ਮੈਂ 15 ਘੰਟੇ ਮੋਟਰਸਾਈਕਲ ਚਲਾ ਸਕਦਾ।
ਅੱਛਾ ਜੀ।
ਦੋ ਵਾਰ ਚਲਾਇਆ ਮੈਂ।
15 ਘੰਟੇ ਲਗਾਤਾਰ?
ਹਾਂ, ਨੇਪਾਲ ਵੀ ਕਰਿਆ ਮੈਂ ਸਾਰਾ।
ਅੱਛਾ।
ਵੈਸਟ ਬੰਗਾਲ, ਦਾਰਜਲਿੰਗ ਵਗੈਰਾ। ਨੇਪਾਲ ਤੋਂ ਚੱਲਿਆ ਸੀ ਮੈਂ, ਆਗਰਾ ਲੰਘ ਕੇ ਮਥੁਰਾ ਦੇ ਕੋਲ ਇੱਕ ਢਾਬਾ, ਉੱਥੇ ਰਾਤ ਨੂੰ 10:30 ਵਜੇ ਬ੍ਰੇਕ ਮਾਰੀ ਸੀ, 750 ਕਿਲੋਮੀਟਰ ਬਣਦਾ।
ਅੱਛਾ ਜੀ। ਇਹਦਾ ਇਹ ਨਹੀਂ ਹੁੰਦਾ ਵੀ ਗਰਮ ਹੋ ਜੂ ਜਾਂ ਏਦਾਂ ਹੁੰਦਾ?
ਇਹ ਨਹੀਂ ਹੁੰਦਾ।
ਅੱਛਾ।
ਇਹ ਬਾਈਕ ਆ ਜਿਹੜੇ ਲੰਬੇ ਸਫ਼ਰ ਵਾਸਤੇ।
ਅੱਛਾ।
ਇਹ ਨਹੀਂ ਥੱਕਦੇ।
ਹਾਂ, ਵੈਸੇ 750 ਕਿਲੋਮੀਟਰ ਵੀ ਬਹੁਤ ਜ਼ਿਆਦਾ ਹੋ ਜਾਂਦਾ।
ਬਹੁਤ, ਸਵੇਰੇ 7 ਵਜੇ ਤੋਂ ਲੈ ਕੇ 10:30 ਵਜੇ ਤੱਕ।
ਰਾਈਡ ਕੀਤੀ।
ਰਾਈਡ।
ਖਾਣ ਪੀਣ ਜਾਂ ਪਰੇ ਅੱਛਾ।
ਮੈਂ ਸਵੇਰੇ ਹੀ ਖਾਣਾ ਜਿਹੜਾ ਖਾਣਾ। ਨਾ, ਫਿਰ ਰਸਤੇ 'ਚ ਤਾਂ ਪਾਣੀ ਪੀਣਾ।
ਦਿਨੇ ਕੁਛ ਨਹੀਂ ਖਾਂਦੇ?
ਨਾ, ਕੁਛ ਨਹੀਂ ਖਾਂਦਾ।
ਰਾਤ ਨੂੰ ਖਾਂਦੇ?
ਪਰ ਰਾਤ ਨੂੰ ਜਾ ਕੇ।
ਖਾਣੇ ਦਾ ਵੀ ਫਰਕ ਹੋਇਆ ਹੋਊਗਾ ਅਲੱਗ-ਅਲੱਗ ਜਿਵੇਂ?
ਖਾਣਾ ਮੈਂ ਆਪਦਾ ਖਾਂਦਾ, ਜਿੱਥੇ ਦਾ ਰਹਿਣਾ, ਜਿਹੜੀ ਸਟੇਟ ਜਾਂਦਾ, ਉੱਥੋਂ ਦਾ ਖਾ ਕੇ ਖੁਸ਼।
ਛੋਲੇ ਵਗੈਰਾ ਜਾਂ ਉਹ ਤੋਂ ਚੀਜ਼ਾਂ?
ਉਹ ਮੇਰੇ ਕੋਲ ਰੱਖੇ ਪਏ ਨੇ, ਉਵੇਂ ਹੀ ਵਾਪਸ ਆ ਗਏ ਉਹ। ਮੂੰਗਫਲੀ ਵੀ ਰੱਖੀ ਹੋਈ ਐਮਰਜੈਂਸੀ।
ਅੱਛਾ।
ਛੋਲੇ ਵੀ ਰੱਖੇ ਆ, ਵਾਪਸ ਆ ਗਏ, ਖੋਲੇ ਵੀ ਨਹੀਂ।
ਤੇ ਆਇਆ ਨੇਪਾਲ ਵਗੈਰਾ ਸਾਰਾ ਉਧਰ ਮੈਂ।
ਦਸਤਾਰ ਬੰਨ੍ਹ ਕੇ ਜਾਂਦੇ ਹੋ?
ਦਸਤਾਰ ਇਦਾਂ ਹੀ ਬੰਨ੍ਹ ਕੇ ਜਾਂਦਾ।
ਦਸਤਾਰ ਦਾ ਕੋਈ ਕਿੱਦਾਂ ਦਾ ਰਹਿੰਦਾ ਮਾਨ ਸਨਮਾਨ ਸਾਰਾ?
ਦਸਤਾਰ ਨੂੰ ਤਾਂ ਇੰਨਾ ਮਾਣ ਮਿਲਦਾ ਬਹੁਤ ਜ਼ਿਆਦਾ। ਭਾਜੀ ਭਾਜੀ ਕਰਦੇ ਆ ਸਰਦਾਰ ਜੀ।
ਅੱਛਾ।
ਮੈਨੂੰ ਤਾਂ ਫੌਜੀ ਸਮਝਦੇ ਨੇ। ਆ ਪੈਂਟ ਪਾਈ ਹੁੰਦੀ ਆ ਨਾ, ਕੋਈ ਜੈਕਟ ਪਾਈ ਹੁੰਦੀ ਆ, ਉਹ ਫਿਰ ਮੈਂ ਕਹਾਂ ਨਹੀਂ ਯਾਰ, ਲੱਗਦਾ ਹੀ ਫੌਜੀ ਵਰਗਾ ਵਾ। ਕਈ ਜਗ੍ਹਾ ਹੁੰਦਾ ਹਾਂ ਕਹਿ ਕੇ ਸਰ ਜਾਂਦਾ ਵੀ ਚਲ ਹਾਂ, ਇਹਦੇ ਮਨ ਨੂੰ ਚੰਗਾ ਲੱਗਦਾ, ਹਾਂ ਠੀਕ ਆ। ਨਹੀਂ, ਬਾਕੀ ਮੈਂ ਕਹਿੰਦਾ ਵੀ ਲੱਗਦਾ ਫੌਜੀ ਵਰਗਾ, ਕੰਮ ਵੀ ਫੌਜੀ ਵਰਗੇ ਕਰਦਾ ਮੈਂ, ਪਰ ਫੌਜੀ ਨਹੀਂ ਹੈਗਾ।
ਹੋਰ ਇਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਭਾਈ ਜੀ, ਤੰਦਰੁਸਤ ਰਹਿਣਾ, ਲੰਬੀ ਉਮਰ ਭੋਗਣੀ ਆ। ਹੁਣ ਮੇਰਾ ਏਮ ਆ 100 ਟੱਪਣ ਦਾ।
ਅੱਛਾ।
100 ਟੱਪਣਾ, ਚਾਹੇ 1 ਸਾਲ ਟੱਪਾਂ, ਚਾਹੇ 2 ਸਾਲ ਟੱਪਾਂ, 5 ਸਾਲ ਟੱਪਾਂ।
ਉਮਰ ਵਧਾਉਣੀ ਹੈ।
ਨਾ, ਮੈਂ ਖੜਾ ਲਈ।
ਠੀਕ ਹੈ।
ਮੈਂ ਉਮਰ ਤੁਸੀਂ ਰੋਕ ਸਕਦੇ ਹੋ, ਬੈਕ ਗੇਅਰ ਵੀ ਪਾ ਸਕਦੇ ਹੋ।
ਅੱਛਾ।
ਰੋਕ ਵੀ ਸਕਦੇ ਹੋ, ਬੈਕ ਗੇਅਰ ਪਾ ਸਕਦੇ ਹੋ। ਮੈਨੂੰ 7 ਸਾਲ ਹੋ ਗਏ, ਕਦੇ ਫਾਸਟ ਫੂਡ, ਕੋਲਡ ਡਰਿੰਕ ਨੂੰ ਮੈਂ ਟੱਚ ਨਹੀਂ ਕਰਦਾ, ਠੰਡਾ ਪਾਣੀ ਨਹੀਂ ਪੀਂਦਾ।
ਠੀਕ ਹੈ।
ਰਾਤ ਦੀ ਰੋਟੀ ਖਾਧੀ ਨੂੰ 6-7 ਸਾਲ ਹੋ ਗਏ, ਸਫ਼ਰ 'ਚ ਖਾਂਦਾ ਸਿਰਫ, ਘਰੇ ਰਾਤ ਦੀ ਰੋਟੀ ਨਹੀਂ ਖਾਂਦਾ। ਘੜੇ ਦਾ ਪਾਣੀ ਪੀਂਦਾ, ਫਰਿੱਜ 'ਚ ਕੋਈ ਪਾਣੀ ਨਹੀਂ, ਤਾਜ਼ੀ ਸਬਜ਼ੀ ਖਾਂਦਾ, ਬਾਕੀ ਵੈਜ ਨਾਨ ਵੈਜ ਮੈਂ ਸਭ ਖਾਂਦਾ, ਪੈਗ ਪੁੱਗ ਨਹੀਂ ਲਾਉਂਦਾ।
ਅੱਛਾ, ਨਸ਼ਾ ਨਹੀਂ ਕੋਈ ਕਰਦੇ?
ਨਾ, ਨਸ਼ਾ ਕੋਈ ਨਹੀਂ ਕਰਦਾ। ਨਸ਼ਾ ਮੈਂ ਉਹ ਆਪਦਾ ਕੋਟਾ ਪੂਰਾ ਕਰ ਲਿਆ, ਮੈਂ 32 ਸਾਲ ਫੀਮ ਖਾਧੀ ਆ।
ਅੱਛਾ।
ਕੋਟਾ ਪੂਰਾ ਕਰ ਲਿਆ ਹੁਣ।
ਹੁਣ ਕਿੰਨਾ ਚਿਰ ਕੁਝ ਨਹੀਂ ਕਰਦਾ?
12-13 ਸਾਲ ਹੋ ਗਏ।
ਕੋਈ ਨਸ਼ਾ ਟੱਚ ਨਹੀਂ ਕਰਿਆ?
ਨਾ।
ਠੀਕ ਹੈ, ਚਲੋ,
ਹੁਣ ਜਦੋਂ ਮੈਂ ਬਾਈਕ ਚਲਾਉਣਾ, ਜਦੋਂ ਪਹਿਲਾਂ ਪਹਿਲਾਂ ਲੱਗਿਆ ਉਦੋਂ ਮੇਰੇ ਗੁੱਟ ਦੁਖਦੇ ਹੁੰਦੇ ਸੀ ਆਹ ਸ਼ਾਮ ਨੂੰ, ਕਿਉਂ ਐਂ ਫੜ ਕੇ ਹੀ ਰੱਖਣਾ ਨਾ। ਹੁਣ ਮੇਰੇ ਗੁੱਟ ਵੀ ਨਹੀਂ ਦੁਖਦੇ। ਕੱਲ੍ਹ ਮੈਂ 5 ਘੰਟੇ ਚਲਾਇਆ, ਮੈਂ ਕਿਹਾ ਯਾਰ ਅੱਜ ਤਾਂ ਬਾਈਕ ਹੀ ਨਹੀਂ ਚਲਾਈ।
ਅੱਛਾ।
ਹੁਣ ਹਿਸਾਬ ਲਾ ਲਓ ਤੁਸੀਂ, 4 ਘੰਟੇ ਕੰਟੀਨਿਊ ਕਈ ਵਾਰੀ ਚਲਾਈ ਹੈ, ਲਗਾਤਾਰ 4 ਘੰਟੇ, ਕੋਈ ਬ੍ਰੇਕ ਨਹੀਂ ਲੈਣਾ।
ਸਪੀਡ ਕਿੰਨੀ ਰੱਖਦੇ ਹੋ?
60 ਤੋਂ 70।
ਬਸ, ਇਹ ਤੋਂ ਵੱਧ ਨਹੀਂ?
ਦੂਜਾ ਸੈੱਟ ਟਾਇਰਾਂ ਦਾ, ਦੂਜਾ ਚੈਨ ਸੈੱਟ ਆ, ਕਦੇ ਅੱਜ ਤੱਕ ਇਹਨਾਂ 'ਚ ਨਹੀਂ ਪੈਂਚਰ ਹੋਇਆ, ਦੂਜੇ 'ਚ ਨਹੀਂ ਪੈਂਚਰ ਹੋਇਆ। ਚੈਨ ਸੈੱਟ ਹੁਣ ਆਪ ਬਦਲ ਲਿਆ।
ਅਗਲਾ ਕੀ ਹੈਗਾ ਤੁਹਾਡਾ ਸੁਪਨਾ?
ਅਗਲਾ ਮੇਰਾ ਹੈਗਾ ਪੂਰਾ ਇੰਡੀਆ ਘੁੰਮਣਾ।
ਅੱਛਾ।
ਫਿਰ ਵਰਲਡ ਘੁੰਮਣਾ।
ਚਲੋ, ਧੰਨਵਾਦ ਜੀ।
ਜਾਨੂੰ ਨੇੜੇ ਲੱਗ ਜਾਣਗੇ।
ਧੰਨਵਾਦ ਜੀ, ਬਹੁਤ ਸ਼ੁਕਰੀਆ। ਤੇ ਲਾਸਟ 'ਚ ਤੁਹਾਡਾ ਉਹ ਦੱਸ ਦਿਓ, ਕਿਹੜੇ ਤੇ YouTube channel ਤੁਹਾਡਾ?
YouTube channel ਹੈ ਰੰਗੀ ਰਾਈਡਰ।
ਰੰਗੀ ਰਾਈਡਰ।
ਰੰਗੀ।